ਹੈਂ, ਮੁੰਡਾ ਸਵੇਰ ਦਾ ਗਿਆ, ਅਜੇ ਤੱਕ ਆਇਆ ਹੀ ਨਹੀਂ। ਸਾਰਾ ਦਿਨ ਲੰਘ ਗਿਆ, ਉੱਤੋਂ 5 ਵੱਜ ਗਏ ਨੇ ਤੇ ਅਜੇ ਤੱਕ ਇਹ ਆਇਆ ਹੀ ਨਹੀਂ। ਇਹ ਗਿਆ ਕਿੱਥੇ ਹੋਇਆ ਭਲਾ ਫਿਰ? ਏਦਾਂ ਕਰਨੀ ਆ, ਪਿੰਦੂ ਨੂੰ ਫੋਨ ਲਾਉਣੀ ਆ ਭਲਾ ਵੀ ਹੈ ਕਿੱਥੇ ਆ। ਲੈ, ਫੋਨ ਹੀ ਨਹੀਂ ਚੁੱਕਦਾ। ਪਤਾ ਨਹੀਂ ਇਹ ਹੈ ਕਿੱਥੇ, ਫੋਨ ਚੁੱਕਦਾ ਹੀ ਨਹੀਂ। ਚੁੱਕ ਕੇ ਦੱਸ ਹੀ ਦੇ ਮੈਨੂੰ, ਮੈਂ ਤਾਂ ਮਰਨ ਡਈ ਗਮ ਨਾਲ। ਸਵੇਰ ਦਾ ਘਰੋਂ ਗਿਆ ਵਾ। ਫੇਰ ਲਾਉਣੀ ਕੱਟ ਕੇ। ਆਹ ਵੀ ਚੁੱਕ ਲੈ ਕਿਤੇ, ਕਿੱਥੇ ਆ, ਦੱਸ ਦੋ ਮੈਨੂੰ। ਹੱਦ ਮੁੱਕ ਗਈ ਇਹਦੀ, ਇਹਨੇ ਫੇਰ ਨਹੀਂ ਚੁੱਕਿਆ ਫੋਨ। ਹੁਣ ਮੈਂ ਨਾ ਇਹ ਜਿਹਦੀ ਮਾਂ ਬਿਮਾਰ ਹੈ, ਉਹਦੀ ਕੁਲਦੀਪ ਨੂੰ ਪੁੱਛਣੀ ਆ। ਆਹ ਨੰਬਰ ਹੈ ਉਹਦਾ। ਹਾਂ, ਠੀਕ ਹੈ, ਉਹਨੂੰ ਪੁੱਛਣੀ। ਹੈਲੋ, ਹਾਂ ਪੁੱਤ, ਕੁਲਦੀਪ ਵਾਂ? ਹਾਂ, ਤੇ ਉਹ ਪਿੰਦੂ ਕਿੱਥੇ ਈ? ਗੱਲ ਕਰਾਂ, ਕਿੱਥੇ ਗਏ ਹੋ ਤੁਸੀਂ? ਦਵਾਈ ਲੈ ਲਈ ਆ ਕਿ ਨਹੀਂ ਲਈ ਅਜੇ? ਅੱਛਾ, ਮੰਮੀ ਕਿੱਦਾਂ, ਠੀਕ ਹੈ? ਠੀਕ। ਸਵੇਰ ਦੇ ਤੁਸੀਂ ਗਏ ਜੇ ਤੇ ਦੱਸ, ਉਹਨੂੰ ਤੁਸੀਂ ਘਰ ਘੱਲਾ ਦੇਣਾ ਜੇ ਤੁਹਾਡਾ ਟਾਈਮ ਲੱਗਣਾ ਨਹੀਂ ਅਜੇ ਤੇ ਤੁਹਾਨੂੰ ਚਿਰ ਲੱਗਣਾ ਸੀ ਤੇ। ਹੈਂ, ਤੁਹਾਡੇ ਨਾਲ ਨਹੀਂ ਗਿਆ? ਉਹ ਤੇ ਮੈਨੂੰ ਕਹਿ ਕੇ ਗਿਆ ਵੀ ਉਹਦੀ ਮੰਮੀ ਨਹੀਂ ਠੀਕ ਤੇ ਮੈਂ ਉਹਨਾਂ ਨਾਲ ਗੱਡੀ ਲੈ ਕੇ ਉਹਨਾਂ ਦੇ ਨਾਲ ਚੱਲਿਆ ਵਾਂ। ਅੱਛਾ, ਸੱਚੀ ਆਨਾ ਕਿ ਝੂਠ ਮਾਰਨਾ ਪੁੱਤ? ਮੈਨੂੰ ਚੱਜ ਨਾਲ ਦੱਸ, ਮੈਂ ਤੇ ਉੱਤੇ ਤਕਾਲਾਂ ਪੈਣ ਡੀਆਂ, ਗਮ ਨਾਲ ਮਰਨ ਡਈ ਵੀ ਕਿੱਥੇ ਗਿਆ ਵਾ। ਅੱਛਾ, ਫਿਰ ਤੁਹਾਡੇ ਨਾਲ ਨਹੀਂ ਗਿਆ। ਅੱਛਾ, ਚੱਲ ਠੀਕ ਹੈ ਪੁੱਤ, ਫਿਰ ਕੋਈ ਨਹੀਂ, ਮੈਂ ਕਰਦੀ ਹਾਂ ਗੱਲ। ਹਾਏ, ਆਂਦਾ ਮੇਰੇ ਕੋਲ ਵੀ ਨਹੀਂ ਗਿਆ ਤੇ ਗਿਆ ਕਿੱਥੇ ਆ? ਇਹ ਹੁਣ ਪਤਾ ਨਹੀਂ ਲੱਗਣ ਡਿਆ ਗਿਆ ਕਿੱਥੇ ਆ। ਮੈਂ ਤਾਂ ਮਰਨ ਡਈ, ਮੈਂ ਜਾਨੀ ਆ ਫਿਰ। ਜਾਂ ਤੇ ਉਹਨੂੰ ਗੁਆਂਢੀ, ਨਹੀਂ, ਇੱਥੇ ਨੰਬਰ ਹੈਗਾ ਮੁੰਡੇ ਦੂਜੇ ਗੋਪੀ ਦਾ, ਇੱਥੇ ਇਹੋ ਹੀ ਆ। ਮੈਂ ਗੋਪੀ ਨੂੰ ਕਰਦੀ ਫੋਨ। ਹਾਂ ਪੁੱਤ ਗੋਪੀ, ਪਿੰਦੂ ਇੱਥੇ ਤੇਰੇ ਨਾਲ ਵਾ? ਹਾਂ, ਨਹੀਂ। ਹਾਏ, ਤੇ ਗਿਆ ਕਿੱਥੇ ਆ ਫਿਰ? ਮੈਂ ਤਾਂ ਆਖਿਆ ਤੇਰੇ ਨਾਲ ਹੋਣਾ, ਚੱਲ ਇੱਥੇ ਦਾਦਾ। ਅੱਛਾ, ਤੂੰ ਗਰਾਊਂਡ 'ਚ ਵਾਂ ਮੇਰੇ ਨਾਲ। ਅੱਛਾ, ਫਿਰ ਮੈਨੂੰ ਪਤਾ ਨਹੀਂ ਇਹਨੂੰ, ਉਹ ਮੈਨੂੰ ਤਾਂ ਉਹਨਾਂ ਵੱਲੋਂ ਕਹਿ ਕੇ ਗਿਆ ਹੈ ਵੀ ਉਹਦੀ ਮੰਮੀ ਨੀ ਤਗੜੀ, ਤੇ ਮੈਂ ਆਖਿਆ ਚੱਲ ਤੈਨੂੰ ਪੁੱਛਦੀ ਮੈਂ। ਚੱਲ ਪੁੱਤ, ਮੈਂ ਮੁੜ ਕੇ ਫਿਰ ਆਉਂਦਾ ਘਰ ਤੇ ਤੈਨੂੰ ਲਾ ਦਾਂਗੀ ਫੋਨ, ਤੇ ਕੋਈ ਨਹੀਂ, ਪਤਾ ਕਰਨੀ ਆ। ਚੱਲ ਠੀਕ। ਨਾ ਇਹ ਗੋਪੀ ਨਾਲ ਗਿਆ ਹੈ ਤੇ ਨਾ ਉਹਨਾਂ ਨਾਲ ਗਿਆ ਦਵਾਈ ਦੇਣ, ਤੇ ਗਿਆ ਕਿੱਥੇ ਆ ਇਹ? ਓਹੋ, ਉਹਦੀ ਤੇ ਪੱਗ ਬੰਨ੍ਹ ਕੇ ਗਿਆ, ਅੱਗੇ ਤੇ ਪਰਨਾ ਬੰਨ੍ਹ ਕੇ ਜਾਂਦਾ ਸੀ। ਐਰਕਾ ਤੇ ਟੌਰ ਬੜਾ ਕੱਢਿਆ ਈ ਇਹਨੇ। ਮੇਰੀ ਤੇ ਮੱਤ ਮਾਰੀ ਗਈ, ਇਹ ਗਿਆ ਈ ਉੱਥੇ। ਭਾਵੇਂ ਸਹੁਰੇ ਗਿਆ ਹੋਏ, ਤਾਂ ਹੀ ਨਹੀਂ ਫੋਨ ਚੁੱਕਦਾ ਮੇਰਾ।
ਹੁਣ ਕੀ ਕਰਾਂ ਫਿਰ ਮੈਂ? ਇਹ ਮੈਨੂੰ ਪਤਾ ਲੱਗ ਗਿਆ ਸਹੁਰੇ ਗਿਆ ਮੇਰੇ ਪੁੱਛੇ ਤੋਂ ਬਗੈਰ, ਫੇਰ ਤੇ ਇਹਦਾ ਇਲਾਜ ਕਰਨੀ ਆ। ਲੈਂਦੇ ਇਹਨੂੰ ਘਰ ਜਰੀ ਕੇ ਮੈਂ ਘਰ। ਉਦਣ ਭੂਆ ਵੀ ਆਈ ਸੀ ਕਿਤੇ, ਉਹ ਤੇ ਨਹੀਂ ਸਿਖਾਲ ਗਈ ਇਹਨੂੰ ਵੀ ਤੂੰ ਆ ਜੀ ਚੁੱਪ ਕਰਕੇ। ਨਹੀਂ, ਭੂਆ ਨੂੰ ਆਖੂੰਗੀ ਵੀ ਤੂੰ ਕੌਣ ਹੈ ਮੇਰੇ ਮੁੰਡੇ ਨੂੰ ਸਿਖਾਲਣ ਵਾਲੀ ਹੈਂ? ਤੂੰ ਸਿਖਾਲ ਸਖੋਲ ਕੇ ਇਸ ਤਰ੍ਹਾਂ ਤੇ ਫਿਰ ਸਭ ਕੁਝ ਤੂੰ ਏਦਾਂ ਹੀ ਕਰਾ ਦੇਂਗੀ ਤੇ ਮੈਂ ਕੌਣ ਹੈ ਜਿਹਨੇ ਘਰ ਬਣਾਇਆ ਹੈ? ਕੋਈ ਨਹੀਂ, ਮੈਂ ਇਹਦੇ ਨਾਲ ਕਰਨੀ, ਆ ਲੈਂਦੇ ਜਰੀ ਕਿ ਭੂਆ ਦੀ ਭੂਤ ਨਹੀਂ ਕਮਾਉਂਗੀ।
ਵਾਹ ਰੱਬਾ, ਇੰਨੇ ਮਾੜੇ ਰਿਸ਼ਤੇਦਾਰ ਟਕਰਾਤੇ ਈ ਓ। ਮੈਂ ਤੇ ਇੰਨੇ ਚਾਅ ਨਾਲ ਗਿਆ ਸੀ ਵੀ ਨਾਲ ਘੱਲ ਦੇਣਗੇ, ਪਰ ਮਾਂ ਉਹਦੀ ਇੰਨੀ ਤੇਜ਼ ਵਾ ਨਾ, ਘੱਲਣ ਦਾ ਤੇ ਨਾਂ ਹੀ ਨਹੀਂ ਲੈਂਦੀ। ਉਹ ਤੇ ਡੈਡੀ ਹੋਣਾਂ ਨੂੰ ਨੀ ਵਾਰੇ ਆਉਣ ਦਿੰਦੇ ਤੇ। ਮੈਂ ਸੋਚਦਾ ਵਾਂ ਕਿ ਮੈਂ ਕਿਹਨੂੰ ਆਪਣਾ ਦੁੱਖ ਦੱਸਾਂ। ਜੇ ਮੈਂ ਕਿਸੇ ਨੂੰ ਦੱਸਿਆ ਤੇ ਉਹਨਾਂ ਨੇ ਕਹਿਣਾ ਵਾ ਵੀ ਤੇਰਾ ਨਵਾਂ ਨਵਾਂ ਵਿਆਹ ਹੋਇਆ ਤੇ ਹੁਣ ਹੀ ਘਰ ਲੜਾਈਆਂ ਪੈ ਗਈਆਂ ਵਾ। ਤੇ ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦਾ। ਤੇ ਇੱਕ ਮੈਂ ਗਿਆ ਵੀ ਮੰਮੀ ਤੋਂ ਚੋਰੀ, ਮੰਮੀ ਪਤਾ ਨਹੀਂ ਕਿੱਥੇ ਗਈ ਹੈ। ਮੰਮੀ, ਪਾਣੀ ਲਿਆਓ। ਮੰਮੀ ਪਤਾ ਨਹੀਂ ਕਿੱਥੇ ਆ, ਇੰਨੀ ਗਰਮੀ ਆ, ਇਹ ਵੀ ਨਹੀਂ ਆਵਾਜ਼ ਦੇਣ ਦੀ। ਉਹ ਮੰਮੀ, ਲੈ ਆਓ ਪਾਣੀ। ਮੰਮੀ।
ਕੌਣ ਆ?
ਪਾਣੀ ਲਿਆਓ।
ਪਾਣੀ ਲਿਆਉਣੀ, ਚੱਲ। ਤੈਨੂੰ ਮੈਂ ਪੁੱਛੀ ਤੂੰ ਆਇਆ ਕਿੱਥੋਂ? ਮੈਂ ਫੋਨ ਕਰ ਕਰ ਖਾਬੀ ਪੁੱਛ ਨਹੀਂ ਪਾਣੀ ਤੇ ਤੈਨੂੰ ਦੇਣੀ, ਪਰ ਮੈਂ ਪੁੱਛ ਨਹੀਂ ਚੰਗੀ ਤਰ੍ਹਾਂ।
ਲੈ ਆਓ, ਲੈ ਆਓ ਮੰਮੀ ਪਾਣੀ। ਮਾਤਾ, ਗਰਮੀ ਬੜੀ ਆ ਹਸਪਤਾਲ ਦੇ ਵਿੱਚ ਤੇ ਉਥੇ ਨਾ ਪਾਣੀ ਲੱਭਾ ਠੰਡਾ, ਆ ਘਰ ਆਣ ਕੇ ਪੀਤਾ ਵਾ।
ਅੱਛਾ, ਤੂੰ ਹਸਪਤਾਲ ਸੀ?
ਆਹੋ, ਉੱਥੇ ਗਿਆ ਸੀ 5 ਮਿੰਟ ਕਹਿ ਕੇ ਤੇ ਉੱਥੇ ਘੰਟਾ ਡੇਢ ਬਾਅਦ ਮੁੜ ਕੇ ਡਾਕਟਰ ਆਇਆ, ਡਾਕਟਰ ਆ ਕੇ ਮੁੜ ਕੇ ਦਵਾਈ ਲਿਖਾਉਣ ਚੱਲ ਗਏ। ਉਹ ਦਵਾਈ ਲਿਖਾ ਕੇ ਤੇ ਮੁੜ ਕੇ ਦਵਾਈ ਲੈਂਦਿਆਂ ਲੈਂਦਿਆਂ ਬੜਾ ਟਾਈਮ ਲੱਗ ਗਿਆ ਤੇ।
ਸੱਚ ਦੱਸ ਵੀ ਹਸਪਤਾਲ ਗਿਆ ਕਿ ਕਿੱਥੇ ਗਿਆ?
ਤੇ ਮਾਤਾ, ਮੈਂ ਤੈਨੂੰ ਝੂਠ ਬੋਲਣਾ ਵਾ? ਹਸਪਤਾਲ ਹੀ ਗਿਆ ਸੀ।
ਸੱਚੀ ਗੱਲ ਦੱਸ, ਮੈਂ ਤੇ ਉਹਨੂੰ ਫੋਨ ਕੀਤਾ ਕੁਲਦੀਪ ਨੂੰ, ਉਹਨੇ ਕਿਹਾ ਇੱਥੇ ਨਹੀਂ ਆਇਆ। ਮੁੜ ਕੇ ਮੈਂ ਗੋਪੀ ਦਾ ਨੰਬਰ ਲੱਭਿਆ ਬੜੇ ਵਕਤਾਂ ਨਾਲ, ਮੈਂ ਕਿਹਾ ਇੱਥੋਂ ਕਰਦਾ ਹੁੰਦਾ ਫੋਨ ਮੇਰੇ ਫੋਨ ਤੋਂ ਕਈ ਵਾਰੀ, ਤੇ ਉਹ ਉਹਨੂੰ ਲਾਇਆ ਤਾਂ ਆਂਦਾ ਮਾਤਾ ਮੈਂ ਤੇ ਗਿਆ ਮੈਚ ਖੇਡਣ ਤੇ ਮੇਰੇ ਨਾਲ ਤਾਂ ਨਹੀਂ ਆਇਆ।
ਓਏ ਓਦਾਂ ਮਾਤਾ ਤੈਨੂੰ ਝੂਠ ਬੋਲਦਾ ਨਾ, ਉਹ ਤੇ ਮੇਰੇ ਨਾਲ ਵਾ, ਮਾਤਾ ਉਹਦੀ ਨਾਲ ਵਾ, ਹੁਣੇ ਦਵਾਈ ਲੈ ਕੇ ਤੇ ਮੈਂ ਘਰ ਤਾਰ ਕੇ ਆਇਆ।
ਉਹ ਆਂਦਾ ਕਸਮ ਵਾਲੀ ਗੱਲ ਆ ਮਾਤਾ, ਨਹੀਂ ਮੇਰੇ ਨਾਲ ਆਇਆ।
ਉਹ ਨਹੀਂ ਕੋਈ ਨਹੀਂ, ਉਦਾਂ ਮਾਤਾ ਤੈਨੂੰ ਝੂਠ ਬੋਲਦਾ ਹੋਣਾ ਵਾ, ਮੈਂ ਹੋਰ ਕਿੱਥੋਂ ਆਉਣਾ ਸੀ?
ਤੂੰ ਸੱਚ ਦੱਸ, ਝੂਠ ਨਾ ਮਾਰ, ਮਾਂ ਕੋ ਸੱਚ ਦੱਸ ਦੇ, ਮਾਂ ਨਾਲ ਝੂਠ ਨਾ ਮਾਰ, ਤੂੰ ਆਇਆ ਕਿੱਥੋਂ?
ਉਹ ਮੰਮੀ, ਅੱਗੇ ਮੈਂ ਆਕਿਆ ਬੜਾ ਆਇਆ ਵਾਂ ਇੰਨੀ ਗਰਮੀ ਦੇ ਵਿੱਚ, ਤੇ ਤੁਸੀਂ ਆਣ ਕੇ ਹੋਰ ਮੇਰੇ ਦੁਆਲੇ ਹੋਈ ਜਾਣ ਡੇ ਜੇ, ਹੋਰ ਮੈਂ ਕਿੱਥੋਂ ਆਉਣਾ ਵਾ?
ਅੱਛਾ, ਹੁਣ ਤੂੰ ਮਾਂ ਤੋਂ ਚੋਰੀਆਂ ਰੱਖਣਾ ਵਾ, ਪਤਾ ਮੈਨੂੰ ਸਾਰਾ ਹੀ ਆ, ਤੇ ਤੂੰ ਆਪੇ ਹੀ ਬੱਕ ਜਾ ਵੀ ਕਿੱਥੋਂ ਆਇਆ ਵਾ। ਤੂੰ ਏਦਾਂ ਨਾ ਕਰ, ਤੇਰਾ ਵਿਆਹ ਹੋ ਗਿਆ ਤੇ ਤੂੰ ਬਦਲ ਡੈ ਪਿਆ ਵਾ, ਤੂੰ ਦੱਸ ਦੇ ਮੈਨੂੰ ਸੱਚੋ ਸੱਚ ਵੀ ਕਿੱਥੋਂ ਆਇਆ, ਪਤਾ ਤੇ ਮੈਨੂੰ ਲੱਗ ਗਿਆ ਵਾ।
ਤੇ ਤੂੰ ਦੱਸਾਂ ਫੇਰ ਮੈਂ ਕਿੱਥੋਂ ਆਇਆ ਵਾਂ? ਬੇੜਾ ਤਾਂ ਅੱਗੇ ਘਰ ਦਾ ਗਰਕ ਹੋ ਗਿਆ ਵਾ, ਜੇ ਨਾਲੇ ਤੂੰ ਕਹੀ ਜਾਨੀ ਆ ਮੈਂ ਬਦਲ ਗਿਆ ਵਾਂ।
ਸੁਣ ਲਾ ਫੇਰ ਮੇਰੇ ਕੋਲ, ਤੂੰ ਗਿਆ ਹਾਂ ਆਪਣੇ ਸਹੁਰੇ ਤੇ ਸਿਰ 'ਚ ਸਵਾਹ ਪਾਉਣ ਆਪਣੇ 'ਚ ਤੇ ਨਾਲੇ ਮੇਰੇ 'ਚ ਪਵਾਈ ਕੀਤੀ ਕਤਰੀ ਖੂਹ 'ਚ ਪਾਈ, ਅਸੀਂ ਤੌਰ ਨਾ ਜਾ ਕੇ ਤੇ ਉਹਨਾਂ ਸੱਦਣ ਆਉਣਾ ਸੀ। ਹੁਣ ਦੱਸ ਮੈਨੂੰ ਵੀ ਲੈ ਆਵਾਂ?
ਉਹ ਮਾਤਾ, ਤੂੰ ਐਵੇਂ ਗੱਲਾਂ ਕਰੀ ਜਾਨੀ ਆ, ਮੈਂ ਨਹੀਂ ਗਿਆ ਸਹੁਰੇ ਸੂਰੇ। ਜੇ ਮੈਂ ਜਾਂਦਾ ਤੇ ਤੈਨੂੰ ਦੱਸ ਕੇ ਜਾਂਦਾ, ਤੈਨੂੰ ਨਾਲ ਲੈ ਕੇ ਜਾਣਾ ਸੀ, ਮੈਂ ਇਕੱਲੇ ਨੇ ਥੋੜਾ ਚੱਲ ਜਾਣਾ ਸੀ।
ਵੇ ਤੂੰ ਪਰਦੇ ਨਾ ਪਾ, ਤੂੰ ਨਹੀਂ ਗਿਆ ਤੇ ਫਿਰ ਮੇਰੀ ਸਹੁੰ ਖਾ।
ਉਹ ਮਾਤਾ, ਜੇ ਸਹੁੰ ਵਾਲੀ ਗੱਲ ਆ ਨਾ ਤੇ ਫੇਰ ਮੈਂ ਉੱਥੇ ਗਿਆ ਸੀ।
ਸਿੱਧੀ ਗੱਲ ਹਾਂ ਦੱਸ ਵੀ ਮੈਂ ਗਿਆ ਤੇ ਮੇਰੇ ਤੋਂ ਚੋਰੀ ਗਿਆ।
ਤੇ ਮਾਤਾ, ਨਾ ਮੈਂ ਜਾਂਦਾ ਤੇ ਫੇਰ ਕੀ ਕਰਦਾ? ਲਿਆਉਣਾ ਤੇ ਹੈਗਾ ਸੀ ਨਾ ਉਹਨੂੰ।
ਹੁਣ ਕੀ ਨਿਬੜ ਕੇ ਕੀ ਨਿਬੇੜ ਕੇ ਆਇਆ ਫਿਰ? ਮੇਰੇ ਤੋਂ ਬਗੈਰ ਨਹੀਂ ਨਿਬੜਨਾ ਕੁਛ।
ਕੀ ਨਿਬੜਨਾ ਸੀ? ਉਹਦੀ ਮਾਂ ਤੇ ਤੇਰੇ ਨਾਲ ਤਿੰਨ ਰਤੀਆਂ ਤਾਂ ਹੀ ਉਹ, ਉਹਨੇ ਨਹੀਂ ਆਉਣ ਦਿੱਤਾ ਉਹਨੂੰ ਨਾਲ।
ਤੂੰ ਤੇ ਨਾ ਤੇਰਾ ਕਸੂਰ ਵਾ, ਤੂੰ ਨੀ ਉਹਨੂੰ ਰਹਿਣ ਦਿੰਦੀ ਘਰ, ਤਾਂ ਹੁਣ ਤੱਕ ਉਹਦੀ ਮਾਂ ਤੋਰਿਆ ਤੇਰੇ ਨਾਲ।
ਮਾਤਾ, ਮੈਂ ਤਾਂ ਗਿਆ ਸੀ ਤੇਰੇ ਤੋਂ ਪਰਦੇ ਨਾਲ ਵੀ ਤੈਨੂੰ ਨਾਲ ਖੜਿਆ ਤੇ ਉਹ ਜ਼ਿਆਦਾ ਚਿੜਦੇ ਆ, ਪਰ ਉਹਨਾਂ ਨੇ ਵੀ ਸ਼ਰਮ ਨਹੀਂ ਕੀਤੀ। ਉਹ ਤਿੰਨ ਰਤੀਆਂ ਤੇਰੇ ਨਾਲ ਤਾਂ ਹੀ ਨਿਕਲੀ, ਜੇ ਚੰਗੇ ਹੁੰਦੇ ਤੇ ਮੇਰੇ ਨਾਲ ਤੋਰ ਦਿੰਦੇ। ਮੈਂ ਤੇ ਮੰਮੀ ਤਾਂ ਗਿਆ ਸੀ ਵੀ ਅਮਨ ਮੇਰੇ ਨਾਲ ਆ ਜਾਊਗੀ ਤੇ ਸਾਡਾ ਘਰ ਬਚ ਜਾਊਗਾ, ਪਰ ਮੈਨੂੰ ਕੀ ਪਤਾ ਵੀ ਉਹਨਾਂ ਨੇ ਆਹ ਕੰਮ ਕਰ ਦੇਣਾ ਵਾ।
ਤੂੰ ਨੀ ਜਾਣਦਾ ਉਹਦੀ ਮਾਂ ਨੂੰ, ਕਿੱਦਾਂ ਦੀ ਉਹਦੀ ਮਾਂ ਵਾ, ਧੀ ਵਸਾਉਣੀ ਹੋਏ ਤੇ ਹੁਣ ਤੋਰ ਦਿੰਦੀ। ਉਹ ਮੇਰਾ ਹੀ ਡਰ ਆ ਉਹਨੂੰ, ਜੇ ਮੈਂ ਨਾ ਨਾ ਹੋਵਾਂ ਤੇ ਤੈਨੂੰ ਤਾਂ ਵੇਚ ਕੇ ਹੱਥ ਖਾ ਜਾਣ ਤੇਰੇ ਸਹੁਰੇ। ਹੈਂ, ਹੁਣ ਮੈਨੂੰ ਨਾ ਕਵਾਈ, ਜੇ ਜਿੱਦਾਂ ਮਰਜ਼ੀ ਕਰਨਾ ਤੇ ਕਰ, ਮੈਨੂੰ ਨਾ ਕਵਾਈ।
ਹਾਂ ਵੀ ਪਿੰਦਰ ਸਿੰਘ, ਤੂੰ ਕਹਿੰਦਾ ਵੀ ਅੱਡ ਹੋਣਾ ਵਾ, ਤੇ ਹੁਣ ਦੱਸ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ?
ਡੈਡੀ, ਕਰ ਦੋ ਵੱਖ, ਹੋਣਾ ਕਿੱਦਾਂ ਚਾਹੀਦਾ? ਇਹਨੇ ਤਾਂ ਹੁਣ ਜਾਣਾ ਨਹੀਂ ਅਮਨ ਨੇ, ਇੱਥੇ ਪੱਕੇ ਡੇਰੇ ਲਾ ਲਏ ਨੇ, ਤੇ ਇਦਾਂ ਸਾਡੇ ਘਰ 'ਚ ਇੱਕ ਪੱਤ ਪੈਂਦਾ।
ਨਾ ਤੇਰਾ ਕਹਿਣ ਦਾ ਕੀ ਮਤਲਬ ਹੋਇਆ? ਭੈਣ ਵਾ ਤੇਰੀ, ਠੀਕ ਆ ਨਾ? ਤੂੰ ਤਾਂ ਦੁਸ਼ਮਣ ਬਣ ਗਿਆ ਆਪਣੀ ਭੈਣ ਦਾ। ਜੇ ਉਹ ਆਈ ਗਈ 4 ਦਿਨ ਤੇ ਕਿੱਧਰ ਦੀ ਆਖਰ ਆ ਗਈ ਆ? ਅੱਤ ਚੁੱਕ ਲਈ ਤੁਸੀਂ ਸਾਰਿਆਂ ਨੇ।
ਉਹ ਮੰਮੀ ਬੜੇ ਚਾਵਾਂ ਨਾਲ ਆਈ ਹੈ ਹਨਾ, ਲੜਕੀ ਆਈ ਅਗਲੀ, ਜੋ ਲੈਣ ਆਈ ਤਾਂ ਨਹੀਂ ਗਈ, ਨਾ ਤੁਸੀਂ ਜਾਣ ਦਿੱਤਾ ਉਹਨੂੰ।
ਨਹੀਂ ਜਾਣ ਦਿੱਤਾ, ਮੇਰੀ ਮਰਜ਼ੀ ਆ, ਠੀਕ ਵਾ ਨਾ?
ਤੇ ਮੈਂ ਬੈਠੀ ਥੋੜੀ ਰਹਿਣਾ ਇੱਥੇ, ਚਲੀ ਜਾਣਾ ਅਕਸਰ ਮੈਂ ਇੱਕ ਨਾ ਇੱਕ ਦਿਨ।
ਅੱਜ ਤੇ ਤੂੰ ਗਈ ਨਹੀਂ ਹੈ ਤੇ ਫੇਰ ਕਿੱਦਣ ਤੂੰ ਚੱਲ ਜਾਣਾ?
ਭਾਬੀ, ਤੂੰ ਬੋਲ ਹੀ ਨਾ, ਤੈਨੂੰ ਕੋਈ ਨਹੀਂ ਡਿਆ।
ਬੋਲ ਨਾ ਤੂੰ। ਤੈਨੂੰ ਕੋਈ ਬੁਲਾਉਣ ਦਿਆ? ਅਸੀਂ ਮੰਮੀ ਡੈਡੀ ਨਾਲ ਗੱਲ ਕਰਨ ਦੇ ਆ, ਤੂੰ ਵਿੱਚ ਐਵੇਂ ਦਈਆਂ ਟੰਗੜ ਆਉਣ।
ਗੱਲ ਮੈਂ ਉੱਧਰ ਕਰਨੀ
ਸਿਰਫ ਡੈਡੀ ਐਸੇ ਕਲੇਸ਼ ਕਰਕੇ ਆਣਾ ਵੀ ਵਾਕਾ।
ਕੁੜੀਏ, ਤੂੰ ਚੁੱਪ ਕੀਤੀ ਨਾ, ਤੈਨੂੰ ਦੱਸਾਂ ਗੱਲ, ਇਹੋ ਤੇਰੀ ਜ਼ਬਾਨ ਇਸ ਤੱਕ ਕੰਮ ਲਿਆਂਦਾ ਅੱਗੇ।
ਨਹੀਂ, ਉਹਨੂੰ ਤਾਂ ਬੜਾ ਚੁੱਪ ਕਰਾਉਂਦੇ ਜੇ, ਆਪਣੀ ਨੂੰਹ ਨੂੰ ਚੁੱਪ ਕਰਾ ਲਓ ਹਾਂ। ਹੈ ਕਿੱਦਾਂ ਬੋਲਦੀ ਆ? ਜੇ 4 ਦਿਨ ਧੀ ਆਈ ਗਈ ਰਹਿਣ ਤੇ ਫਿਰ ਕੀ ਹੋ ਗਿਆ?
ਉਹ ਮੰਮੀ, ਉਹਨੇ ਮਾੜਾ ਕੀ ਕਹਿਤਾ ਹੈ? ਹੁਣ ਉਹਨਾਂ ਲੈਣ ਨਹੀਂ ਆਉਣਾ ਹੈਗਾ, ਆਪੇ ਛੱਡ ਕੇ ਆਓਗੇ, ਨਾਲੇ ਬੇਇੱਜ਼ਤੀ ਕਰਾਇਓ ਜਾ ਕੇ।
ਨਾਲੇ ਮੰਮੀ, ਇੱਥੇ ਨਾ ਸਾਡੇ ਪਰਿਵਾਰ ਦੀ ਗੱਲ ਹੁੰਦੀ ਆ, ਇਹਦਾ ਮਤਲਬ ਨਹੀਂ ਬਣਦਾ ਵਿੱਚ ਬੋਲਣ ਦਾ।
ਅੱਛਾ, ਤੁਹਾਡਾ ਪਰਿਵਾਰ ਆ ਤੇ ਉਹ ਪਰਿਵਾਰ ਤੋਂ ਬਾਹਰ ਵਾ। ਜਰਾ ਨਾ ਥੋੜਾ ਮੂੰਹ ਸੰਭਾਲ ਕੇ ਬੋਲ, ਮੇਰੀ ਧੀ ਆ ਉਹ, ਇਹ ਘਰ ਦੀ ਮਾਲਕ ਵਾ।
ਆਹੋ ਬਾਹਰ ਵਾ।
ਮੇਰੀ ਗੱਲ ਸੁਣੋ, ਆਹ ਟੈਂ ਟੈਂ ਬੰਦ ਕਰੋ, ਜਿਹੜੀ ਕੰਮ ਦੀ ਗੱਲ ਵਾ ਨਾ ਉਹ ਕਰੋ।
ਡੈਡੀ ਅਸੀਂ ਤੇ ਕੰਮ ਦੀ ਗੱਲ ਵੱਲੋਂ ਹੀ ਕਿਹਾ ਹੈ, ਅਸੀਂ ਤੇ ਪਹਿਲਾਂ ਹੀ ਕਿਹਾ ਸੀ ਕਿ ਚੁੱਪ ਕਰਕੇ ਸਾਨੂੰ ਵੱਖ ਕਰ ਦਿਓ, ਆਪੇ ਕੋਈ ਗੱਲਬਾਤ ਨਾ ਹੋਏ। ਤੇ ਮੰਮੀ ਦੇ ਨੇ ਰੱਟਾ ਪਾਉਣ, ਕਹਿੰਦੇ ਤੁਹਾਨੂੰ ਵੱਖ ਕਰਨਾ ਹੀ ਨਹੀਂ ਹੈ।
ਆ ਤੁਹਾਡੀ ਨਹੁੰ ਜਿਹੜੀ ਆ ਨਾ, ਛਾਲਾਂ ਮਾਰਨ ਡਈ ਅੱਡ ਹੋਣ ਨੂੰ ਹੈ। ਇਹਦਾ ਜੀ ਨਹੀਂ ਕਰਦਾ ਚਾਰ ਟਿੱਕੀਆਂ ਪਕਾਉਣ ਨੂੰ। ਪਹਿਲੀ ਗੱਲ ਤੇ ਇਹ ਚੌਂਕੇ 'ਚ ਵੜੀ ਕਿੱਦਣ ਸੀ? ਸਾਰਾ ਕੰਮ ਤੇ ਵਿਚਾਰੀ ਸ਼ਰਨ ਕਰਦੀ ਆ। ਉਹ ਕੂੰਡੇ ਦੋਵੇਂ ਜੀ, ਇਹਨਾਂ ਨੂੰ ਆਖਰ ਆਈ ਆ।
ਉਹ ਬੱਲੇ ਮੰਮੀ।
ਆਹੋ ਅੱਜ ਉਹ ਵਿਚਾਰੀ ਹੋ ਗਈ ਏ, ਤੁਸੀਂ ਮੈਂ ਨਹੀਂ ਸਾਰਾ ਕਰਦੇ ਹੋਣਾ ਜੇ ਮੈਂ ਇਹ ਕੁਝ ਕਰਦੀ ਤੇ ਚੜ ਕੇ ਮੰਜੇ ਤੇ ਬਹਿ ਕੇ ਆਰਡਰ ਮਾਰਦੇ ਹੋ।
ਆਹੋ ਤੈਨੂੰ ਹਾਂ, ਹੁਣ ਆਰਡਰ ਤੂੰ ਮਾਰਿਆ ਕਰ, ਮੈਂ ਪਕਾ ਕੇ ਦਊਂਗੀ ਤੈਨੂੰ, ਚੰਗਾ?
ਤੇ ਪਕਾਉਣੀਆਂ ਨਹੀਂ ਜੇ?
ਹਾਂ, ਖਾਈ ਮੇਰੀਆਂ ਪੱਕੀਆਂ।
ਸਨੀ ਪੁੱਤ, ਤੂੰ ਵੀ ਕੁਛ ਬੋਲ।
ਡੈਡੀ, ਮੈਂ ਕੀ ਬੋਲਾਂ, ਬੋਲਣ ਜੋਗਾ ਤੇ ਰਹਿ ਨਹੀਂ ਗਿਆ ਕੁਛ ਮਗਰ। ਮੈਂ ਤਾਂ ਇਹ ਵੇਖਣ ਡਿਆ ਵੀ ਘਰ ਜਾਣ ਕਿੱਧਰ ਨੂੰ ਡਿਆ ਸਾਡਾ। ਇਹੀ ਕਿਤੇ ਮੰਮੀ ਨੇ ਘਲਾਤਾ ਹੁੰਦਾ ਇਹਨੂੰ ਅਮਨ ਨੂੰ, ਉੱਥੇ ਤੱਕ ਨੌਬਤ ਆਉਣੀ ਨਹੀਂ ਹੈਗੀ।
ਸਾਰਿਆਂ ਨੂੰ ਜਿਹੜੀ ਪੀੜ ਵਾ ਨਾ, ਉਹ ਸਾਰੀ ਅਮਨ ਦੀ ਆ। ਲੱਗ ਗਿਆ ਮੈਨੂੰ ਪਤਾ। ਜੇ ਏਡੀ ਪੀੜ ਆ ਨਾ ਤੁਹਾਨੂੰ ਦੋਵਾਂ ਭਰਾਵਾਂ ਨੂੰ, ਤੇ ਇਹਨੂੰ ਨਾ ਤੁਹਾਡੇ ਸਿਰ ਤੇ ਚੜਾ ਕੇ ਕੋਠੀ ਬਣਾ ਕੇ ਦੇਣੀ ਆ। ਕਰ ਲਿਓ ਜੋ ਕਰਨਾ ਫਿਰ ਤੁਸੀਂ।
ਉਹ ਸਵਾਦ ਦੀ ਗੱਲ ਕਰੀ ਦੀ ਹੁੰਦੀ ਹੈ। ਕਿੱਥੇ ਕੋਠੀ ਬਣਾ ਕੇ ਦੇਣੀ ਹੈ ਤੂੰ ਹੈ?
ਸਾਹਮਣੇ ਬਣਾ ਕੇ ਦਊ ਆ ਕਿੱਲੇ ਵਿੱਚ।
ਸਾਹਮਣੇ ਬਣਾ ਕੇ ਦੇਣੀ ਇੱਥੇ।
ਆਹੋ ਬਣਾਇਓ ਸਾਡੀ ਸ਼ਰੀਕਣੀ, ਪੜਵਾਇਓ ਸਾਡੇ ਸਿਰ, ਫਿਰ ਤੁਸੀਂ ਸੌਖੇ ਹੋ ਜਾਓਗੇ।
ਉਹਨੂੰ ਆਪਣੇ ਘਰ ਨਾ ਘਲਾਵੀਂ, ਇੱਥੇ ਕੋਠੀਆਂ ਪਾ ਪਾ ਦੇ ਹੈ। ਬੜੀ ਸੋਹਣੀ ਤੇਰੀ ਗੱਲ ਵਾ।
ਇਹਨਾਂ ਦੀਆਂ ਜੀਭਾਂ ਤੇ ਕੰਟਰੋਲ ਕਰੋ, ਕਿੱਦਾਂ ਚੱਲਦੀਆਂ ਲੁੱਤਰ ਲੁੱਤਰ, ਬੰਦ ਨਹੀਂ ਕਰ ਸਕਦੇ ਤੁਸੀਂ?
ਤੇਰੀ ਕਿਹੜੀ ਬੰਦ ਰਹਿੰਦੀ ਹੈ? ਕਿਹਨੂੰ ਕਿਹਨੂੰ ਕਵਾਂ ਮੈਂ ਹੈ?
ਮੇਰੇ ਪੇਸ਼ ਪਏ ਰਹਿੰਦੇ ਆ।
ਤੇਰੇ ਪੇਸ਼ ਪਏ ਰਹਿੰਦੇ ਤੂੰ।
ਇਹਨਾਂ ਦੇ ਮੂੰਹ ਬੰਦ ਕਰੋ ਜਿਹੜੇ ਅੱਡ ਹੋਣ ਨੂੰ ਫਿਰਦੇ ਆ।
ਨਾ ਮਾੜੀ ਗੱਲ ਕਿਹੜੀ ਕਹਿਤੀ?
ਚੱਲ ਚੁੱਪ ਕਰ।
ਜਿਹੜੀ ਚੀਜ਼ ਦੇਣੀ ਦੇ ਦਿਓ, ਜੇ ਨਹੀਂ ਦੇਣਾ ਤਾਂ ਵੀ ਕਹੋ ਵੀ ਆਹ ਚੀਜ਼ ਨਹੀਂ ਦੇਣੀ ਤੁਹਾਨੂੰ।
ਦੇ ਦੋ, ਕਰ ਦੋ ਆਡੇ ਨੂੰ, ਪੈ ਜੇ ਠੰਡੇ ਨੂੰ।
ਮੈਨੂੰ ਕੀ ਪਤਾ ਕਿਹੜੀ ਕਿਹੜੀ ਚੀਜ਼ ਰਸੋਈ 'ਚ ਵੰਡਣ ਵਾਲੀ ਆ। ਬਾਕੀ ਤਾਂ ਸਭ ਕੁ ਪੱਧਰੇ ਪਿਆ ਸਭ ਕੁ।
ਰਸੋਈਆਂ ਤਾਂ ਦੋ ਹੈਗੀਆਂ ਵਾ ਨਾ, ਉਹ ਜਿਹੜੀ ਬਾਹਰ ਵਾਲੀ ਰਸੋਈ ਆ ਨਾ, ਉਹ ਦੋ ਇਹਨੂੰ ਮਹਾਰਾਣੀ ਨੂੰ, ਅੰਦਰ ਵਾਲੀ ਤਾਂ ਮੈਂ ਦਿੰਦੀ ਨਹੀਂ ਰਸੋਈ।
ਚਲੋ ਕੋਈ ਗੱਲ ਨਹੀਂ, ਠੀਕ ਆ, ਉਹੀ ਰਸੋਈ ਦੇ ਦਿਓ ਤੇ ਉਹ ਜਿਹੜਾ ਨਾਲ ਵਾਲਾ ਕਮਰਾ ਨਾ ਉਹ ਸਾਨੂੰ ਦੇ ਦਿਓ ਤੇ ਮੈਂ ਉਹਨਾਂ ਦਾ ਕੰਮ ਕਰ ਲਿਆ ਕਰਾਂਗੀ, ਮੈਨੂੰ ਪਤਾ ਹੋਊਗਾ ਕਿ ਮੈਂ ਕਰਨਾ ਵਾ।
ਉਹਨਾਂ ਕਾ ਕਿਉਂ ਕਰੇਂਗੀ? ਹੁਣ ਲੱਗਣਗੀਆਂ ਵਾਰੀਆਂ, ਠੀਕ ਆ ਨਾ? ਇੱਕ ਦਿਨ ਕਰੇਂਗੀ ਸਾਰੀਆਂ ਸਫਾਈਆਂ ਤੂੰ ਤੇ ਇੱਕ ਦਿਨ ਕਰੂਗੀ ਸ਼ਰਨ।
ਤੇ ਤੁਸੀਂ ਕੀ ਕਰਨਾ ਵਾ?
ਤੇ ਮੈਂ ਕੀ ਕਰਨਾ ਵਾ? ਮੈਂ ਠੇਕਾ ਲਿਆ?
ਇੱਕ ਦਿਨ ਫਿਰ ਤੁਸੀਂ ਵੀ ਕਰਿਆ ਕਰਿਓ ਨਾ, ਉਦਾਂ ਤਾਂ ਤੁਸੀਂ ਆਂਦੇ ਮੈਂ ਸਾਰਾ ਕੰਮ ਬਰਾਬਰ ਕਰਨਾ ਵਾ।
ਨਹੀਂ ਮੈਂ ਤੇ ਮੇਰੀ ਕਰੇ ਜੁੱਤੀ, ਮੈਂ ਕਦੀ ਵੀ ਨਹੀਂ ਕਰਦੀ।
ਤੇ ਫਿਰ ਮੈਨੂੰ ਕੀ ਲੋੜ ਸਾਰੇ ਘਰ ਦੀਆਂ ਕਰਨ ਦੀ?
ਤੁਹਾਨੂੰ ਕੱਲ ਹੀ ਆਂਦਾ।
ਚੱਲ ਚੁੱਪ ਕਰ ਹਾਂ ਤੂੰ।
ਯਾਰ ਫਿਰ ਇਹ ਕਿਸੇ ਪਾਸੇ ਵੀ ਨਹੀਂ ਪੂਰੇ ਹੁੰਦੇ ਹੈਗੇ।
ਨਹੀਂ, ਇੱਕ ਗੱਲ ਹੋਰ ਸੁਣ ਲੈ, ਕੱਪੜੇ ਨਹੀਂ ਧੋਣ ਦੇਣੇ ਮਸ਼ੀਨ ਵਿੱਚ, ਮੈਂ ਆਪਣੀ ਨਵੀਂ ਲੈ ਕੇ ਆ।
ਕਿਉਂ, ਮੈਂ ਕਿਉਂ ਨਵੀਂ ਲੈ ਕੇ ਆਵਾਂ? ਜੇ ਇਸ ਗੱਲ ਤੇ ਆਏ ਹੋ ਨਾ ਤੇ ਨਵੀਂ ਤੁਸੀਂ ਲਿਆਓ, ਆਈ ਤੇ ਮੇਰੇ ਪੇਕਿਆਂ ਤੋਂ ਹੀ ਆ ਨਾ।
ਵੱਡੀ ਆਈ ਪੇਕਿਆਂ ਵਾਲੀ, ਮੇਰੇ ਪੇਕਿਆਂ ਤੋਂ ਉਹ ਆਇਆ, ਮੇਰੇ ਪੇਕਿਆਂ ਤੋਂ ਉਹ ਆਇਆ, ਬਸ ਆਹ ਲੜਨਾ ਹੀ ਆ ਗਿਆ ਨਾ, ਮਾਂ ਨੇ ਸਿਖਾਲ ਕੇ ਘੱਲੀ ਆ।
ਆਹੋ ਤੇ ਫਿਰ ਤੁਸੀਂ ਸ਼ੁਰੂਆਤ ਕਰਦੇ ਹੋ ਗੱਲਾਂ ਦੀ ਪਹਿਲਾਂ, ਮੈਂ ਤੇ ਨਹੀਂ ਮਸ਼ੀਨ ਦੀ ਕੋਈ ਵੀ ਗੱਲ ਕੀਤੀ।
ਤੂੰ ਨੀ ਕੀਤੀ ਮਸ਼ੀਨ ਦੀ ਗੱਲ, ਜ਼ੁਬਾਨ ਵੇਖ ਕਿਦਾਂ ਚੱਲਦੀ ਆ।
ਹੁਣ ਵੇਖ ਕਿੱਡੀ ਛੇਤੀ ਮਿਰਚਾਂ ਲੱਗੀਆਂ ਵਾ।
ਆ ਹੁਣ ਵੇਖੋ ਕਿੱਦਾਂ ਬੋਲਦੀ ਆ। ਆ ਵੇਖ, ਧੂਆਂ ਜਿਹਾ ਲਾਗੇ ਬੈਠਾ ਚੁੱਪ ਕਰਕੇ।
ਉਹਨਾਂ ਨੇ ਕੀ ਕਹਿਣ ਦੇ, ਮੇਰੇ ਨਾਲ ਗੱਲ ਕਰੋ ਜਿਹੜੀ ਕਰਨੀ ਹੈ।
ਕੀ ਕਰਨ ਡਈ ਆ?
ਨਾ ਤੁਸੀਂ ਚੁੱਪ ਕੀ ਕਰਨ ਡਏ ਹੋ?
ਆਹ ਮਾਂ ਨੂੰ ਕਵੀਂ, ਮਾਂ ਨੂੰ ਹੀ, ਇਹਨੂੰ ਨਾ ਕੁਛ ਕਵੀਂ ਵੇ, ਇਹਦੀ ਜ਼ਬਾਨ ਵੱਢ ਇਹਦੀ।
ਉਹ ਮੰਮੀ, ਮੈਂ ਕੀ ਕਰਾਂ? ਇਹਨੂੰ ਚੁੱਪ ਕਰਾਵਾਂ ਕਿ ਤੁਹਾਨੂੰ ਕਰਾਵਾਂ?
ਵੇਖਾਂ, ਜਨਾਨੀ ਤੇ ਚੁੱਪ ਨਹੀਂ ਹੁੰਦੀ ਤੇ ਮਾਂ ਨੂੰ ਕਿੱਦਾਂ ਪੈਂਦਾ ਉੱਡ ਉੱਡ ਕੇ।
ਜਿੱਦਾਂ ਦਾ ਕੋਈ ਬੋਲੋਗੇ, ਉਹਨੇ ਵੀ ਬੋਲੀ ਜਾਣਾ ਵਾ। ਆਰਾਮ ਨਾਲ ਜਿਹੜੀ ਗੱਲ ਹੋਈ ਉਹਦਾ ਦੱਸੋ ਵੀ ਇਦਾਂ ਕਰਨਾ ਹੈ।
ਤੂੰ ਚੁੱਪ ਕੀਤੀ ਰਹਿ।
ਵਾਹੋ।
ਤੇ ਨਾਲ ਮੰਮੀ, ਇੱਕ ਹੋਰ ਗੱਲ, ਜਿੰਨਾ ਵੀ ਸਾਡਾ ਸੋਨਾ ਵਾ ਨਾ, ਉਹ ਤੁਸੀਂ ਸਾਡੇ ਹੱਥ ਤੇ ਰੱਖੋ।
ਕਿ ਕਿਹੜਾ ਸੋਨਾ ਰੱਖਾਂ ਤੇਰੇ ਹੱਥ ਤੇ? ਵੱਡਾ ਰਾਣੀ ਹਾਰ ਫੜਾਇਆ ਸੀ ਮੈਨੂੰ ਤੂੰ। ਗੱਲਾਂ ਕਿੱਦਾਂ ਮਾਰਦੀ ਆ। ਕੋਈ ਸੋਨਾ ਸਾਨਾ ਨਹੀਂ ਮੇਰੇ ਕੋਲ, ਚੁੱਪ ਕਰਕੇ ਬਹਿ ਜਾ। ਆਪ ਜਿੰਦਰੇ ਮਾਰ ਮਾਰ ਰੱਖਦੀ ਅਲਮਾਰੀ ਨੂੰ ਤੇ ਸੋਨੇ ਭਾਲਦੀ ਮੇਰੇ ਕੋਲ। ਸੋਨਾ ਲੱਭਦੀ ਫਿਰਦੀ ਆ।
ਮੰਮੀ, ਸੋਨੇ ਕਿਹੜੇ ਦੀ ਮੈਂ ਗੱਲ ਕਰਨ ਦੀ ਆ? ਉਹ ਜਿਹੜਾ ਵਿਆਹ 'ਚ ਤੁਸੀਂ ਮੈਨੂੰ ਪਾਇਆ ਸੀ ਤੇ ਜਿਹੜਾ ਮੇਰੇ ਪੇਕਿਆਂ ਵਾਲਾ ਸੀ, ਸਾਰਾ ਤੁਹਾਡੇ ਕੋਲ ਹੀ ਆ। ਉਹ ਕੱਢ ਕੇ ਤੇ ਹੁਣ ਸਾਨੂੰ ਦੋ।
ਹੁਣ ਕਿਹੜਾ ਸੋਨਾ ਲੱਭਦੀ ਆ? ਹੁਣ ਨਹੀਂ ਸੋਨਾ ਮਿਲਣਾ ਕੋਈ ਵੀ। ਜਦੋਂ ਅਮਨ ਦਾ ਵਿਆਹ ਰੱਖਿਆ ਸੀਗਾ, ਬੜੀਆਂ ਚੰਗੀਆਂ ਬੜੀਆਂ ਸੀ ਦੋਵੇਂ ਜਣੀਆਂ ਉਦੋਂ, ਮੰਮੀ ਜੀ ਸਾਡਾ ਸੋਨਾ ਲੈ ਲਓ, ਕੋਈ ਗੱਲ ਨਹੀਂ, ਕੁੜੀ ਦਾ ਵਿਆਹ ਹੋਣਾ ਚਾਹੀਦਾ ਵਾ। ਤੇ ਹੁਣ ਉਹ ਸੋਨਾ ਦੇ ਕੇ ਕੁੜੀ ਦਾ ਵਿਆਹ ਕੀਤਾ ਸੀਗਾ। ਹੁਣ ਤੂੰ ਕੀ ਕਹਿੰਦੀ ਆ?
ਸੁਣ ਲਿਆ ਭਾਬੀ, ਹੁਣ ਕੰਨ ਖੋਲ ਕੇ ਸੁਣ ਲੈਣਾ ਸੀ। ਸੋਨਾ ਭਾਲਦੀ ਫਿਰਦੀ ਆ। ਮੇਰੇ ਵਿਆਹ 'ਚ ਪਿਆ ਜਿਹੜਾ ਉਹ ਸੋਨਾ ਨਹੀਂ ਸੀ?
ਤੂੰ ਹੁਣ ਆਪਣੀ ਜ਼ਬਾਨ ਬੰਦ ਹੀ ਰੱਖ, ਤੇਰਾ ਤੇ ਮਤਲਬ ਹੀ ਨਹੀਂ ਬਣਦਾ ਇੱਥੇ ਬਹਿਣ ਦਾ। ਐਵੇਂ ਘੜਕ ਮੁੜ ਫੇਰ ਲੱਗ ਪੈਂਦੀ ਆ ਗੱਲਾਂ ਕਰਨ। ਤੈਨੂੰ ਕੋਈ ਕੁਝ ਪੁੱਛਣ ਦਿਆ ਵਾ?
ਕਿਉਂ? ਮੈਂ ਕਿਉਂ ਨਹੀਂ ਇੱਥੇ ਬਹਿਣਾ? ਤੇਰਾ ਮਤਲਬ ਨਹੀਂ ਬਣਦਾ।
ਚੱਲ ਨਾ ਵਾ, ਚੁੱਪ ਕਰੋ, ਹੌਸਲੇ ਨਾਲ ਗੱਲ ਕਰ ਲਓ ਹਾਂ ਜਿਹੜੀ ਕਰਨੀ ਹੈ। ਕਿਉਂ ਡੇ ਜਿੱਦਾਂ ਬੋਲਣ?
ਤੇ ਦੀਦੀ ਮੈਨੂੰ ਕਦੋਂ ਦੀ ਕਹਿੰਦੀ ਕਿ ਤੂੰ ਵਿੱਚ ਨਾ ਬੋਲੇ, ਫਿਰ ਹਟਦੀ ਕਿਉਂ ਨਹੀਂ ਬੋਲਣੋਂ?
ਉਦਾਂ ਹੀ ਮੇਰੇ ਦੁਆਲੇ ਹੋ ਜਾਂਦੀ ਭਾਬੀ ਇਹ।
ਤੇ ਅਮਨ, ਤੂੰ ਹੀ ਚੁੱਪ ਕਰ ਜਾ ਹਾਂ।
ਮੈਂ ਕੀ ਕਿਹਾ? ਉਹ ਸੋਨੇ ਦੀ ਗੱਲ ਮੈਂ ਤਾਂ ਹੀ ਬੋਲੀ, ਉਦੋਂ ਦੀ ਮੈਂ ਬੋਲੀ ਇਹਨੂੰ।
ਚਲੋ ਮੰਮੀ ਹੋਣਾ ਨਾਲ ਗੱਲ ਕਰਦੇ, ਉਹਨੂੰ ਕਰ ਲੈਂਦੇ।
ਉਹ ਨਵਦੀਪ, ਛੱਡ ਪਰਾਂ, ਨਹੀਂ ਦਿੰਦੇ ਨਾ ਸਹੀ। ਸੋਨਾ ਤੂੰ ਪਾ ਕੇ ਜਿਹੜਾ ਫਿਰਨਾ ਇੱਥੇ।
ਉਹ ਕੋਈ ਨਾ ਕੋਈ ਨਾ ਪੁੱਤ, ਹੌਸਲਾ ਰੱਖ, ਸੋਨਾ ਵੀ ਦਵਾਂਗੇ ਬਣਾ ਕੇ। ਇਹਦਾ ਤੇ ਮੈਂ ਮੂੰਹ ਬੰਦ ਕਰਨਾ ਹੀ ਕਰਨਾ ਵਾ। ਇਹਨੇ ਜਾ ਕੇ ਸਾਰੇ ਪਿੰਡ 'ਚ ਜ਼ਬਾਨ ਫੇਰਨੀ ਆ, ਮੇਰੀ ਸੱਸ ਨੇ ਮੈਨੂੰ ਸੋਨਾ ਨਹੀਂ ਦਿੱਤਾ। ਸਾਰਾ ਕੁਝ ਦਊਂਗੀ, ਸਬਰ ਰੱਖੋ।
ਸੁਣ ਲਓ ਹੁਣ ਸਾਰੇ ਜਣੇ, ਤੁਹਾਡੇ ਸਾਰਿਆਂ ਦੇ ਵਿੱਚ ਗੱਲ ਹੋਈ ਹੈ ਤੇ ਹੁਣ ਮੰਮੀ ਮੁੱਕਰਿਓ ਨਾ, ਸਾਨੂੰ ਸਾਡਾ ਸੋਨਾ ਦੇ ਦਿਓ।
ਕੋਈ ਨਹੀਂ, ਮਿਲ ਜੂਗਾ ਸੋਨਾ ਤੇਰਾ। ਤੇ ਇੱਕ ਗੱਲ ਮੇਰੀ ਵੀ ਕੰਨ ਖੋਲ ਕੇ ਸੁਣ ਲਾ, ਜਿਹੜੀ 11 ਵਜੇ ਤੱਕ ਪਈ ਰਹਿੰਦੀ ਆ ਨਾ ਬੈੱਡ ਦੇ ਉੱਤੇ, ਹੁਣ ਉੱਠਣ ਦੀ ਕਿਰਪਾਲਤਾ ਕਰਿਆ ਕਰੀ ਟਾਈਮ ਦੇ ਨਾਲ। ਤੇ ਜਦੋਂ ਠੀਕ ਨਾ ਨਾ ਹੋਈ, ਉਦੋਂ ਬਹਾਨੇ ਬਹੂਨੇ ਨਹੀਂ ਚੱਲਣੇ ਵੀ ਸ਼ਰਨ ਮੇਰਾ ਕੰਮ ਕਰ ਦੇ। ਹੁਣ ਸਾਰੇ ਕੰਮ ਆਪ ਕਰਨੇ ਪੈਣੇ ਆ।
ਤੁਹਾਨੂੰ ਇੰਨਾ ਮੇਰਾ ਦੁੱਖ ਕਾਹਦਾ ਲੱਗਣ ਦਿਆ ਵਾ? ਤੁਹਾਡੇ ਵੱਲੋਂ ਭਾਵੇਂ ਮੈਂ 12 ਵਜੇ ਉੱਠ ਕੇ ਕਰਾਂ, ਭਾਵੇਂ ਮੈਂ 2 ਵਜੇ ਉੱਠ ਕੇ ਕਰਾਂ, ਮੈਂ ਆਪਣਾ ਕੰਮ ਆਪੇ ਕਰ ਲਿਆ ਕਰਾਂਗੀ।
ਜਦੋਂ ਨਾਲੇ ਜੀਵਨ, ਜਦੋਂ ਤੂੰ ਅੱਡ ਹੀ ਕਰਤਾ, ਤੇਰੇ ਨਾਲ ਭਾਵੇਂ ਦੁਪਹਿਰ ਸੁੱਤੀ ਰਹੇ, ਤੈਨੂੰ ਇਹ ਗੱਲ ਲੱਗੀ।
ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ।
ਕਿਉਂ, ਜੇ ਕੋਈ ਭੈਣ ਭਰਾ ਜੇ ਤੇ ਗੰਦ ਪਿਆ ਹੋਊਗਾ ਤੇ ਕੀ ਆਖੂ ਕੋਈ?
ਉਹ ਆਪੇ ਟਾਈਮ ਨਾਲ ਆਪੇ ਉੱਠ ਕੇ ਕਰ ਲਿਆ ਕਰੂਗੀ ਸਫਾਈ ਦਾ ਕੰਮ।
ਮੈਂ ਇਹੋ ਹੀ ਕਹਿਣ ਡਈ ਆ, ਮੈਨੂੰ ਲੋੜ ਨਹੀਂ ਮੂੰਹ ਲੱਗਣ ਦੀ ਕਿਸੇ ਦੇ।
ਆਹੋ, ਕੋਈ ਰੋਟੀ ਪਕਾਵੇ, ਕੋਈ ਨਾ ਪਕਾਵੇ, ਜਿੱਥੋਂ ਕੋਈ ਮਰਜ਼ੀ ਕਰੇ। ਜੋ ਤੂੰ ਅੱਡ ਹੀ ਕਰਤਾ, ਫਿਰ ਕਦੀ ਉਹਨਾਂ ਨੂੰ ਟੈਨਸ਼ਨ ਲੈ ਕੇ ਤੈਨੂੰ ਲੋੜ ਆ?
ਉਹ ਚੰਗਾ।
ਚਲੋ ਡੈਡੀ, ਜੋ ਤੁਸੀਂ ਕੀਤਾ ਠੀਕ ਆ, ਤੇ ਬਾਕੀ ਜਿਹੜੀ ਪੈਲੀ ਹੈ ਨਾ, ਕਣਕ ਵੱਢ ਕੇ ਉਹ ਵੀ ਦੇ ਦਿਓ ਸਾਨੂੰ ਸਾਡੀ।
ਹਾਏ ਹਾਏ ਵੇ, ਕਿੱਦਾਂ ਬੋਲਣ ਡਿਆ ਵਾ ਤੂੰ? ਆਪਣੇ ਪਿਓ ਨਾਲ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ ਹੈ? ਸਾਡੇ ਹੁਣੇ ਹੱਥ ਵਢਾ ਲਓ ਤੇ ਖੱਤਿਓ। ਅਜੇ ਤੇ ਉਹ ਵਿਚਾਰੀ ਨੂੰ ਦਾਜ ਦੇਣ ਵਾਲਾ ਵਾ। ਤੁਸੀਂ ਚਾਹੁੰਦੇ ਕੀ ਜੇ? ਇੰਨੇ ਸਾਰਾ ਕੁਝ ਕਰਾਇਆ ਇੰਨੇ ਘਰ ਵਿੱਚ, ਸਾਰੇ ਪੁਆੜੇ ਜਿਹੜਾ ਆ ਹੀ ਉਹ।
ਉਹ ਜਾਏਗੀ ਤੇ ਦਾਜ ਦਓਗੇ ਉਹਨੂੰ?
ਵੇ ਦੇ ਦਾਂਗੇ।
ਦਾਜ ਦੇਣਾ ਜਿਹੜਾ।
ਆ ਵੇਖ ਲਓ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ, ਇਹਦੀ ਜ਼ਬਾਨ ਨੀ ਖਿੱਚੀ ਜਾਂਦੀ।
ਜਦੋਂ ਮੇਰੀ ਗੱਲ ਸੁਣ ਲੈ, ਜਦੋਂ ਨੂੰ ਅੱਡ ਕਰਨ ਤੈਨੂੰ ਪੈਣੀ ਨਹੀਂ ਚਾਹੀਦੀ।
ਚਾਹੀਦੀ ਆ ਪੈਲੀ ਇਹਨੂੰ, ਪੈਲੀ ਪੁਲੀ ਨਹੀਂ ਮਿਲਣੀ। ਵੱਡਾ ਪੈਲੀ ਵਾਲਾ।
ਨਾ ਹੀ ਖਾਣਾ ਕਿੱਥੋਂ, ਮੈਂ ਪੈਲੀ ਨਹੀਂ ਦੇਣੀ ਤੇ।
ਉਹ ਹਿੱਸਾ ਮਿਲ ਜਾਇਆ ਕਰੂਗਾ ਤੈਨੂੰ।
ਆਹੋ, ਹਿੱਸਾ ਮਿਲ ਜਾਇਆ ਕਰੇਗਾ।
ਗਿਣ ਲਾ ਕਿੰਨੇ ਜਾਣੇ ਆ, ਉਸ ਹਿਸਾਬ ਨਾਲ ਮਿਲਣਾ ਹੀ। ਆਇਆ ਵੱਡਾ ਪੈਲੀ ਲੈ ਲੈਣੀ ਡੈਡੀ ਮੈਂ।
ਕਿਉਂ ਦੇਣਾ ਨਹੀਂ ਹਿੱਸਾ ਤੁਸੀਂ? ਜਿਹੜਾ ਸਾਡਾ ਬਣਦਾ ਉਹ ਤੇ ਅਸੀਂ ਲੈਣਾ ਹੀ ਆ।
ਕੋਈ ਗੱਲ ਨਹੀਂ, ਦਵਾਂਗੇ ਹਿੱਸਾ ਤੈਨੂੰ, ਦਵਾਂਗੇ ਕਿਉਂ ਨਾ, ਪਰ ਇਹ ਤੇ ਲਾਗੇ ਬੈਠੀ ਆ ਨਾ, ਇਹਦਾ ਵੀ ਹਿੱਸਾ ਕੱਢਣਾ ਹੀ ਮੈਂ। ਸੋਚ ਲਾ ਫਿਰ।
ਮੰਮੀ, ਮੇਰੀ ਗੱਲ ਸੁਣ, ਇਹਦਾ ਕਾਹਦਾ ਹਿੱਸਾ ਬਣਦਾ ਵਾ? ਇੰਨਾ ਵਧੀਆ ਇਹਦਾ ਵਿਆਹ ਕੀਤਾ ਵਾ, ਸਾਰਾ ਕੁਝ ਪਾਇਆ ਇਹਦੇ ਵਿਆਹ 'ਚ, ਹਲੇ ਕੁਛ ਮਗਰ ਰਹਿ ਗਿਆ ਵਾ ਇਹਦਾ?
ਵੇ ਤੂੰ ਚੁੱਪ ਕੀਤਾ ਰਹਿ, ਵੱਡਾ ਲੱਗਾ ਬੋਲਣ। ਮੇਰਾ ਜਿਹਨੂੰ ਜੀ ਕਰੂਗਾ ਹਿੱਸਾ ਦਊਂਗੀ। ਬਹੁਤੀ ਨਾ ਜ਼ਬਾਨ ਚਲਾਉਣ ਦੀ ਲੋੜ ਨੀਗੀ, ਖਿੱਚ ਕੇ ਰੱਖ ਦੇਣੀ ਜ਼ਬਾਨ ਸਾਰਿਆਂ ਦੀ ਮੈਂ। ਕਿੱਦਾਂ ਪਟਰ ਪਟਰ ਬੋਲਦੇ ਆ ਇਹ।
ਸਾਰਿਆਂ ਦੀਆਂ ਜ਼ਬਾਨਾਂ ਖਿੱਚੀ ਜਾਂਦੇ, ਆਪਣੀ ਧੀ ਦੀ ਵੀ ਖਿੱਚ ਲੈਣੀ ਸੀ ਨਾ, ਇੱਥੇ ਆਣ ਕੇ ਨਹੀਂ ਸੀ ਪੈਣਾ ਇਹਨੇ। ਇਹਨੂੰ ਵੀ ਥੋੜੀ ਬਹੁਤੀ ਅਕਲ ਦੇ ਦਿਓ।
ਤੇਰੀ ਅਕਲ ਦਿੱਤੀ ਮੈਂ ਆਪਣੀ ਧੀ ਨੂੰ, ਬਹੁਤੀ ਜ਼ਬਾਨ ਲੜਾਉਣ ਦੀ ਲੋੜ ਨੀਗੀ।
ਆਹੋ, ਉਹ ਤੇ ਦਿਖਣ ਹੀ ਦਿਆ ਵਾ, ਨਹੀਂ ਤੇ ਉੱਥੇ ਨਾ ਵੱਸਦੀ।
ਪਿੰਦਰਾ, ਆਹ ਤੇ ਪੁੱਤ ਖਲਾਰਾ ਵਾਧਾ ਜਾਣ ਡਿਆ ਈ। ਜਿਸ ਤਰ੍ਹਾਂ ਸਮੇਟਣਾ ਨਾ ਆਪ ਸਮੇਟ ਲਾ।
ਕੋਈ ਗੱਲ ਨਹੀਂ ਡੈਡੀ, ਜਿੱਦਾਂ ਇਹਨਾਂ ਕਿਹਾ ਵਾ ਠੀਕ ਆ ਸਾਨੂੰ। ਨਵਦੀਪ, ਤੂੰ ਹੁਣ ਉਸ ਰਸੋਈ 'ਚ ਕੰਮ ਕਰਿਆ ਕਰਨਾ।
ਜਦੋਂ ਨਹੀਂ ਉਦੋਂ ਹੀ ਮੇਰੇ ਪੇਸ਼ ਪਈ ਜਾਂਦੀ ਹੈ, ਪਤਾ ਨਹੀਂ ਇਹਨੇ ਮੇਰੇ ਨਾਲ ਕੀ ਵੰਡਣਾ ਵਾ।
ਹਾਏ ਹਾਏ ਪੁੱਤ, ਤੂੰ ਕੌਣ ਕਿੱਥੇ ਬਹਿ ਗਈ ਆ? ਕੀ ਗੱਲ ਵਾ?
ਤੇ ਮੰਮੀ ਬਵਾ ਨਾ ਤਾਂ ਕੀ ਕਰਾਂ, ਉਹ ਵੇਖਿਆ ਹੀ ਆ, ਜਦੋਂ ਨਹੀਂ ਉਦੋਂ ਮੇਰੇ ਗਲ ਪੈ ਜਾਂਦੀ ਆਣ ਕੇ, ਭੌਂਕ ਹੋ ਕੇ ਕੋਈ ਵੀ ਗੱਲ ਹੋਈ ਮੇਰੇ ਤੇ ਸੁੱਟ ਦਿੰਦੀ ਜਾ ਕੇ।
ਚੱਲ ਕੋਈ ਨੀ, ਕੋਈ ਨੀ, ਠੰਡ ਰੱਖ। ਅੱਡ ਹੋਣ ਦਾ ਬੜਾ ਚਾਅ ਵਾ ਨਾ ਇਹਨੂੰ, ਵੇਖੀ ਸਹੀ ਇਹਦੇ ਨੱਕ 'ਚ ਨਾ ਗਾਲੀਆਂ ਤੇ ਗੱਲ ਕੀ ਹੋਈ ਹੈ।
ਆ
ਵੇਖੀ ਹਾਂ ਕਿੰਨੀਆਂ ਕੁ ਚੀਜ਼ਾਂ ਪੇਕਿਆਂ ਤੋਂ ਲੈ ਲੈ ਕੇ ਆਊਗੀ।
ਮੰਮੀ ਅੱਡ ਤੇ ਹੋ ਗਈ, ਉਹਦੀਆਂ ਲਗਾਮਾਂ ਹੁਣ ਖੁੱਲ ਜਾਣੀਆਂ ਵੇਖੀ ਦਿਨੋਂ ਦਿਨ।
ਉਹ ਖੁੱਲਣੀਆਂ ਨੀ ਗੀਆਂ, ਕੱਸੀਆਂ ਜਾਣੀਆਂ ਵਾ। ਅੱਗੇ ਤਾਂ ਮਹਾਰਾਣੀ ਪਈ ਰਹਿੰਦੀ ਹੁੰਦੀ ਸੀ ਨਾ 11 ਵਜੇ ਤੱਕ, ਹੁਣ ਉੱਠੂਗੀ ਲੰਗਰ ਪਕਾਊਗੀ ਤੇ ਪਿੰਦਰ ਦੇ ਮੂੰਹ 'ਚ ਪਾਊਗੀ।
ਤਾਂ ਹੀ ਤੇ ਉਹ ਅੱਡ ਹੋਈ ਆ। ਤੁਸੀਂ ਵੀ ਇਹਦੇ ਹਿੱਸੇ ਦਾ ਕੰਮ ਨਹੀਂ ਕਰਿਆ ਕਰਨਾ, ਲਾਏ ਝਾੜੂ ਸਾਰੇ ਵਿਹੜੇ 'ਚ।
ਨਹੀਂ ਮੇਰਾ ਕਰੇ ਛਿੱਤਰ, ਮੈਂ ਕੋ ਕਰਨਾ ਕੰਮ? ਹੁਣ ਮੈਂ ਝਾੜੂ ਲਾਉਂਦੀ ਰਹਿਣਾ ਸਾਰੀ ਉਮਰ? ਇਹਨਾਂ ਨੂੰ ਕਾਹਦੇ ਵਾਸਤੇ ਆਂਦਾ ਡੋਲੀਆਂ ਨੂੰ?
ਕਿੱਡੇ ਮਜ਼ੇ ਨਾਲ ਕਹਿਣ ਡਈ ਵੀ ਤੁਸੀਂ ਨਹੀਂ ਕਰਨਾ ਕੰਮ, ਦੱਸ ਵੀ ਤੂੰ ਕਾਹਤੋਂ ਉਹਨਾਂ ਨੂੰ ਕਹਿਣ ਡਈ ਤੁਸੀਂ ਨਹੀਂ ਕਰਨਾ।
ਨਹੀਂ ਉਹ ਤੇ ਗੱਲ ਆ ਪੁੱਤ, ਜ਼ਬਾਨ ਹੀ ਛਿੱਤਰ ਜਿੱਡੀ ਵਧਾ ਛੜੀ ਆ ਹੈ, ਕਰਤੂਤ ਤੇ ਕੋਈ ਨੀ ਗੀ ਵਿੱਚ। ਹੁਣ ਜਦੋਂ ਸਾਰਾ ਕੰਮ ਕਰਨਾ ਪਿਆ ਨਾ, ਲੋ ਲੱਗ ਜਾਣੀ ਇਹਨੂੰ, ਤੇ ਉਤੋਂ ਨਾਸਾਂ ਕਰ ਦੇਣੀਆਂ ਮੈਂ ਬੰਦ, ਤੇ ਵੇਖੀ ਸਹੀ ਫਿਰ ਅੱਡ ਹੋਣ ਦਾ ਤੈਨੂੰ ਐ ਚਾਅ ਪੂਰਾ ਹੋ ਜਾਣਾ ਤੇ ਛੇਤੀ ਕਰਦੀ ਵੀ ਫਿਰਦੀ ਐ।
ਆਹੋ ਅਕਲ ਦੀ ਗੱਲ ਕਰਦੀ, ਬੜੀ ਵਧੀਆ ਅਕਲ ਆ ਨਾ, ਅੱਡ ਹੋਣ ਦੀਆਂ ਗੱਲਾਂ ਕਰੀ ਜਾਂਦੀ ਹੈ।
ਪੁੱਤ ਤੂੰ ਨਾ ਫਿਕਰ ਕਰ ਕੋਈ ਵੀ।
ਮੰਮੀ ਮੇਰੀ ਗੱਲ ਸੁਣ, ਹੁਣ ਉਹ ਜਿਹੜੀ ਦੂਜੀ ਆ ਨਾ ਉਹਨੂੰ ਵੀ ਸਮਝਾ ਦੀ ਕਿ ਜੇ ਅੱਡ ਹੋ ਗਈ ਤੇ ਇਹਦੇ ਨਾਲ ਕੋਈ ਕੰਮ ਕੁਮ ਕਰਾਉਣ ਦੀ ਨਹੀਂ ਲੋੜ, ਤੇ ਜੇ ਕਰਾਇਆ ਨਾ ਵੇਖ ਲਈ ਫਿਰ ਮੈਂ ਫੜ ਲੈਣਾ ਹੀ ਆ ਇਹਨੂੰ।
ਨਹੀਂ ਨਹੀਂ, ਕਿਉਂ ਕਰਾਊਗੀ ਕੰਮ? ਉਹਨੂੰ ਤਾਂ ਮੈਂ ਚੱਜ ਨਾਲ ਸਮਝਾ ਦੇਣਾ ਵਾ ਵੀ ਹੁਣੇ ਹੋ ਗਈ ਅੱਡ, ਅੱਗੇ ਗੱਲ ਹੋਰ ਸੀਗੀ।
ਉਹਦੀ ਜ਼ਿਆਦਾ ਨਾ ਹਿਰਜਲੀ ਬਣੀ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਮਝਾ ਦਿੰਨੀ ਆ। ਉਹ ਡਰਦੀ ਆ ਮੇਰੇ ਕੋ, ਇਹਨੂੰ ਜ਼ਿਆਦਾ ਪਰ ਲੱਗੇ ਆ।
ਮੈਨੂੰ ਤੇ ਬਿਲਕੁਲ ਨਹੀਂ ਚੰਗੀ ਲੱਗਦੀ ਇਹ ਡੈਣ ਜੀ।
ਤੇ ਚੰਗੀ ਕਿਹਨੂੰ ਲੱਗਦੀ ਆ? ਮੈਨੂੰ ਬੜੀ ਚੰਗੀ ਲੱਗਦੀ ਆ।
ਪਵਾੜੇ ਪਾਉਣੇ ਸਾਡੇ ਘਰ 'ਚ ਹੀ ਪਵਾੜੇ ਪਾਤੇ।
ਆ ਮੇਰਾ ਤਾਂ ਜੀ ਕਰਦਾ ਫੜ ਕੇ ਗੋਤੀ ਮਰੋੜਦਾ ਇਹਦੀ ਮੈਂ।
ਨਾ ਮੇਰਾ ਲਾਈ ਜਾਂਦੇ ਆ ਤੇ ਆਪਣੀ ਬੁੱਢੀ ਵੱਲ ਨਹੀਂ ਵੇਂਦਾ ਪਿੰਦਰ ਵੀਰ, ਪਵਾੜੇ ਪਾਉਣੀ ਵੱਲ।
ਨਾ ਉਹ ਤੇ ਮਗਰ ਮਗਰ ਨਖੱਤਾ ਡਰਦਾ ਫਿਰਦਾ ਵਾ, ਉਹ ਤੇ ਕੂਹ ਨਹੀਂ ਸਕਦਾ ਉਹਦੇ ਪਿੱਛੇ।
ਦੂਜੀ ਗੱਲ ਮੰਮੀ, ਹੁਣ ਪੈਲੀ ਬੰਨਾ ਸਾਂਭ ਕੇ ਰੱਖਿਓ। ਹੁਣ ਇਹਨਾਂ ਨੇ ਆ ਵੀ ਥੋੜੇ ਦਿਨ ਬਾਅਦ ਇਹ ਕੰਮ ਕਰਨਾ ਪੈਲੀ ਦਾ, ਆਪਣੇ ਹੱਥ 'ਚ ਨਾ ਜਾਣ ਦਿਓ।
ਨਹੀਂ, ਮੈਨੂੰ ਪਤਾ ਵਾ ਸਾਰਾ, ਪੈਲੀ ਤੇ ਨਹੀਂ ਮੈਂ ਜਾਣਨ ਦੀ। ਇਹਦਾ ਇਰਾਦਾ ਇਹ ਆ ਵੀ ਪੈਲੀ ਵੀ ਸਾਨੂੰ ਮਿਲ ਜੇ ਤੇ ਗੁਰਸ਼ਰਲੇ ਡਾਊਂਗੀ ਮੁੜ ਕੇ ਮੈਂ। ਉਹ ਨੀ ਮਨਸੂਬੇ ਕਾਮਯਾਬ ਹੋਣ ਦੇਣੇ। ਵੇਖੀ ਜਾਈ ਤੂੰ।
ਆਹੋ, ਤੇ ਬਾਅਦ ਚ ਤੁਹਾਡੇ ਵਰਗਿਆਂ ਨੂੰ ਪੁੱਛਣਾ ਨਹੀਂ ਆ, ਧੱਕੇ ਮਾਰ ਕੇ ਬਾਹਰ ਕੱਢਣਾ ਵਾ।
ਨਹੀਂ, ਇਹ ਕੰਮ ਮੈਂ ਹੋਣ ਹੀ ਨਹੀਂ ਦੇਣਾ, ਠੀਕ ਵਾ ਨਾ? ਇੱਥੋਂ ਤੱਕ ਨੌਬਤ ਆਉਣੀ ਨਹੀਂ ਦੇਣੀ ਇਹਨੂੰ ਤੇ ਮੈਂ ਹੁਣ ਵੇਖੀ ਸੀ ਕਿੱਡਾ ਸਿੰਨ ਰੱਖਣੀ ਆ।
ਚਾਹੀਦਾ ਇਹਨੂੰ ਇਦਾਂ ਹੀ।
ਆਹ।